ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜੇ ਹੋ Radio Punjab Today ਦੇ ਨਾਲ, ਮੈਂ ਕਰਨਪ੍ਰੀਤ। ਇਸ ਵਕਤ ਅਸੀਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਰਾਮਾਂ ਮੰਡੀ ਬੱਸ ਸਟੈਂਡ ਦੀਆਂ, ਜਿੱਥੇ ਕਿ ਬੱਸਾਂ ਖੜ੍ਹੀਆਂ ਨੇ, ਬੰਦ ਕੀਤੀਆਂ ਨੇ। ਅੱਜ ਕਿਸਾਨਾਂ ਵੱਲੋਂ ਪੰਜਾਬ ਬੰਦ ਦਾ ਜਿਹੜੀ ਸੱਦਾ ਦਿੱਤਾ ਗਿਆ ਸੀ, ਉਹਨਾਂ ਦਾ ਸਮਰਥਨ ਕਰਦਿਆਂ ਹੋਇਆਂ ਬੱਸਾਂ ਵਾਲਿਆਂ ਨੇ ਵੀ ਅੱਜ ਜਿਹੜੀਆਂ ਬੱਸਾਂ ਬੰਦ ਕੀਤੀਆਂ ਨੇ। ਇਧਰਲੇ ਪਾਸੇ ਤੁਹਾਨੂੰ ਬਾਜ਼ਾਰ ਦੀਆਂ ਤਸਵੀਰਾਂ ਦਿਖਾ ਦਈਏ, ਤੁਹਾਨੂੰ ਦੱਸ ਦਈਏ ਇਸ ਵਕਤ ਅਸੀਂ ਰਾਮਾਂ ਮੰਡੀ ਦੇ ਮੇਨ ਬੱਸ ਸਟੈਂਡ ਦੇ ਵਿੱਚ ਹਾਂ, ਜਿੱਥੇ ਕਿ ਸਾਹਮਣੇ ਤੁਸੀਂ ਦੇਖ ਸਕਦੇ ਹੋ ਦੁਕਾਨਾਂ ਜਿਹੜੀਆਂ ਬਿਲਕੁਲ ਬੰਦ ਕੀਤੀਆਂ ਗਈਆਂ ਨੇ ਪੂਰਨ ਤੌਰ ਤੇ। ਇੱਥੋਂ ਪਤਾ ਲੱਗਦਾ ਹੈ ਕਿ ਦੁਕਾਨਦਾਰਾਂ ਵੱਲੋਂ, ਵਪਾਰੀਆਂ ਵੱਲੋਂ ਪੂਰਨ ਤੌਰ ਤੇ ਜਿਹੜਾ ਕਿਸਾਨਾਂ ਦਾ ਸਮਰਥਨ ਕੀਤਾ ਗਿਆ। ਇਧਰਲੇ ਪਾਸੇ ਤੁਹਾਨੂੰ ਤਸਵੀਰਾਂ ਦਿਖਾ ਦਈਏ, ਇੱਥੇ ਕੋਈ ਦਵਾਈ ਦੀਆਂ ਦੀ ਦੁਕਾਨ ਨਹੀਂ ਹੈਗੀ, ਪਰ ਬਾਜ਼ਾਰ ਦੇ ਅੰਦਰ ਸਿਰਫ ਦਵਾਈਆਂ ਦੀਆਂ ਦੁਕਾਨਾਂ ਜਿਹੜੀਆਂ ਖੁੱਲ੍ਹੀਆਂ ਹੋਈਆਂ ਨੇ ਤੇ ਬਾਕੀ ਜਿਹੜੀਆਂ ਹੋਰ ਦੁਕਾਨਾਂ ਨੇ ਉਹ ਬੰਦ ਨੇ। ਇਧਰਲੇ ਪਾਸੇ ਵਰਕਸ਼ਾਪਾਂ ਨੇ ਟਾਇਰਾਂ ਦੀਆਂ, ਬੱਸਾਂ ਦੀਆਂ ਤੇ ਹੋਰ ਛੋਟੀਆਂ-ਮੋਟੇ ਦੁਕਾਨਾਂ ਨੇ, ਸਾਰੀਆਂ ਲਗਭਗ ਬੰਦ ਨੇ। ਕੁਛ ਕੁ ਇੱਕ ਦੋ ਦੁਕਾਨਾਂ ਨੂੰ ਛੱਡ ਕੇ ਪੂਰਨ ਤੌਰ ਤੇ ਜਿਹੜਾ ਬਾਜ਼ਾਰ ਬੰਦ ਹੈ। ਸੋ ਜੁੜੇ ਰਹੋ ਸਾਡੇ ਨਾਲ, ਦਿਖਾਵਾਂਗੇ ਹੋਰ ਖਬਰਾਂ ਵੀ ਤੁਹਾਨੂੰ, ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ ਜੇਕਰ ਕੋਈ ਦੁਕਾਨਦਾਰ ਖੁੱਲ੍ਹੀ ਹੋਈ ਦੁਕਾਨ ਜਾਂ ਕੋਈ ਪੈਟਰੋਲ ਪੰਪ ਤੇ। ਇਸ ਵਕਤ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਰਾਮਾਂ ਮੰਡੀ ਦੇ ਮੇਨ ਬਾਜ਼ਾਰ ਦੀਆਂ। ਇਧਰਲੇ ਪਾਸੇ ਚੁਰਸਤੇ ਦੇ ਵਿੱਚ ਖੜ੍ਹੇ ਹਾਂ ਅਸੀਂ, ਚਾਰੇ ਪਾਸੇ ਦੁਕਾਨਾਂ ਨੇ ਜਿਹੜੀਆਂ ਬੰਦ ਨੇ। ਦੁਕਾਨਦਾਰ ਲਗਭਗ ਦੁਕਾਨਾਂ ਸਾਰੀਆਂ ਬੰਦ ਕਰਕੇ ਜਿਹੜੇ ਤਾਲੇ ਲੱਗੇ ਹੋਏ ਨੇ। ਮੈਡੀਕਲ ਸੇਵਾਵਾਂ ਵਾਸਤੇ ਮੈਡੀਕਲ ਜ਼ਰੂਰ ਖੁੱਲ੍ਹੇ ਨੇ, ਪਰ ਤਕਰੀਬਨ ਜਿਹੜੀਆਂ ਸਾਰੀਆਂ ਦੁਕਾਨਾਂ ਨੇ ਉਹ ਬੰਦ ਨੇ। ਦੁਕਾਨਦਾਰਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਜਾਣਾਂਗੇ ਕੀ ਵਿਚਾਰ ਨੇ ਉਹਨਾਂ ਨੇ ਇਸ ਪੰਜਾਬ ਬੰਦ ਦੇ ਸੱਦੇ ਨੂੰ ਲੈ ਕੇ। ਇੱਧਰਲੇ ਪਾਸੇ ਲੇਬਰ ਚੌਂਕ ਆ, ਜਿੱਥੇ ਕਿ ਲੇਬਰ ਆ ਕੇ ਖੜ੍ਹਦੀ ਹੈ। ਲੇਬਰ ਵਾਲੇ ਵਿਅਕਤੀ ਜਿਹੜੇ ਬੰਦੇ ਨੇ ਉਹ ਜ਼ਰੂਰ ਮੌਜੂਦ ਨੇ ਇੱਥੇ, ਤੇ ਨਾਲ ਹੀ ਨਾਲ ਰੇਹੜੇ ਵੀ ਖੜ੍ਹੇ ਨੇ। ਇਹਨਾਂ ਦਾ ਵੀ ਕੰਮ ਜਿਹੜਾ ਨਾਲ ਨਾਲ ਬਹੁਤ ਪ੍ਰਭਾਵਿਤ ਹੁੰਦਾ ਹੈ ਇਹੋ ਜਿਹੀਆਂ ਚੀਜ਼ਾਂ ਲੈ ਕੇ। ਤੇ ਦੁਕਾਨਦਾਰਾਂ ਨਾਲ ਗੱਲਬਾਤ ਦੀ ਕੋਸ਼ਿਸ਼ ਕਰਦੇ ਆ, ਦਿਖਾਉਂਦੇ ਆ ਤੁਹਾਨੂੰ ਸਾਰੀਆਂ ਤਸਵੀਰਾਂ, ਜਾਣਕਾਰੀ ਦਿੰਦੇ ਆ ਰਾਮਾਂ ਮੰਡੀ ਦੀ।